ਪਿਛਲੇ ਕਈ ਦਿਨਾਂ ਤੋਂ ਜੇਕਰ ਉੱਤਰ ਭਾਰਤ ਸਣੇ ਪੰਜਾਬ ਦੀ ਗੱਲ ਕੀਤੀ ਜਾਵੇ ਤਾਂ ਗਰਮੀ ਆਪਣਾ ਪ੍ਰਕੋਪ ਦਿਖਾਉਂਦੀ ਹੋਈ ਨਜ਼ਰ ਆ ਰਹੀ ਆ। ਜੇਕਰ ਸੰਗਰੂਰ ਦੀ ਗੱਲ ਕੀਤੀ ਜਾਵੇ ਤਾਂ ਸੰਗਰੂਰ ਦੇ ਵਿੱਚ ਗਰਮੀ ਦੇ ਕਾਰਨ ਬਾਜ਼ਾਰ ਸੁੰਨਸਾਨ ਪਈ ਆ ਅਤੇ ਜੋ ਲੋਕ ਨੇ ਘਰੋਂ ਬਾਹਰ ਨਿਕਲਣ ਤੋਂ ਕਤਰਾਉਂਦੇ ਨੇ। ਪਰ ਜੇਕਰ ਥੋੜਾ ਬਹੁਤ ਭੀੜ ਦੇਖਣ ਨੂੰ ਮਿਲਦੀ ਆ ਤਾਂ ਉਹ ਗੰਨੇ ਵਾਲਾ ਜਿਸ ਤਰ੍ਹਾਂ ਰਸ ਕਹਿ ਲਈਏ ਤਾਂ ਲੋਕ ਇੱਥੇ ਪੀਣ ਦੇ ਲਈ ਪਹੁੰਚਦੇ ਨੇ ਅਤੇ ਆਪਣੀ ਗਰਮੀ ਨੂੰ ਦੂਰ ਕਰਨ ਦੀ ਕੋਸ਼ਿਸ਼ ਕਰਦੇ ਨੇ। ਪਰ ਉੱਥੇ ਹੀ ਜੋ ਦੁਕਾਨਦਾਰ ਨੇ, ਦੁਕਾਨਦਾਰ ਕਹਿੰਦੇ ਨੇ ਕਿ ਇਸ ਗਰਮੀ ਨੇ ਸਾਡੀ ਤੋਬਾ ਕਰਾ ਕੇ ਰੱਖੀ ਹੋਈ ਆ, ਕਿਉਂਕਿ ਗਰਮੀ ਦੇ ਕਾਰਨ ਜਿੱਥੇ ਡਾਕਟਰ ਸਾਹਿਬਾਨ ਵੀ ਕਹਿੰਦੇ ਨੇ ਕਿ ਜੇਕਰ ਤੁਹਾਨੂੰ ਜ਼ਰੂਰੀ ਕੰਮ ਨਹੀਂ ਹੈਗਾ ਤਾਂ ਤੁਸੀਂ ਆਪਣੇ ਘਰਾਂ ਚੋਂ ਬਾਹਰ ਨਾ ਨਿਕਲੋ, ਕਿਉਂਕਿ ਚਾਰ ਜ਼ਿਲ੍ਹਿਆਂ ਦੇ ਵਿੱਚ ਲੂੰ ਦਾ ਅਲਰਟ ਵੀ ਕੀਤਾ ਹੋਇਆ। ਬੇਸ਼ੱਕ ਅੱਜ ਥੋੜੀ ਬਹੁਤ ਗਰਮੀ ਤੋਂ ਰਾਹਤ ਮਿਲਦੀ ਹੋਈ ਜ਼ਰੂਰ ਦਿਖਾਈ ਦੇ ਰਹੀ ਆ, ਹਵਾਵਾਂ ਚੱਲ ਰਹੀਆਂ ਨੇ, ਪਰ ਗਰਮੀ ਲਗਾਤਾਰ ਪੈ ਰਹੀ ਆ ਤੇ ਸੰਗਰੂਰ ਦੇ ਬਾਜ਼ਾਰ ਸੁੰਨੇ ਪਏ ਨੇ। ਸਾਡੇ ਨਾਲ ਸੰਗਰੂਰ ਵਾਸੀ ਵੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰਨ ਦੀ ਕੋਸ਼ਿਸ਼ ਕਰਾਂਗੇ, ਉਹਨਾਂ ਤੋਂ ਪੁੱਛਾਂਗੇ ਉਹ ਵੀ ਕਿਸ ਤਰ੍ਹਾਂ ਵੇਖਦੇ ਨੇ। ਨਾਲ ਦੁਕਾਨਦਾਰ ਵੀ ਨੇ। ਕੀ ਨਾਮ ਹੈ ਸਰ?
ਸਰਬਜੀਤ ਸਿੰਘ ਜੀ।
ਸਰਬਜੀਤ ਜੀ, ਬੜੀ ਗਰਮੀ ਪੈ ਰਹੀ ਆ, ਟਾਮਾ ਟੱਲਾ ਬਾਜ਼ਾਰ ਦੇ ਵਿੱਚ ਦਿਖਾਈ ਦੇ ਰਿਹਾ।
ਬਿਲਕੁਲ, ਗਰਮੀ 'ਚ ਜਿਵੇਂ ਆਪਣੇ ਹੈਲਥ ਡਿਪਾਰਟਮੈਂਟ ਵੱਲੋਂ ਵੀ ਜਿਹੜੀਆਂ ਆਪਾਂ ਨੂੰ ਹਦਾਇਤਾਂ ਜਾਰੀ ਕੀਤੀਆਂ ਨੇ, ਉਹ ਆਪਣਾ ਧਿਆਨ ਰੱਖਣਾ ਚਾਹੀਦਾ। ਤੇ ਹੋ ਸਕਦਾ ਜਿਹੜਾ ਆਪਣੇ ਜਿਵੇਂ ਵਰਕਿੰਗ ਕੰਮ ਹੈਗਾ, ਆਪਾਂ ਨੂੰ ਸਵੇਰੇ ਮਾਰਨਿੰਗ ਜਲਦੀ ਕਰਨੇ ਚਾਹੀਦੇ ਨੇ। ਕੋਈ ਤਾਂ 5 ਕੁ ਵਜੇ ਦੇਖੋ ਦਿਨ ਚੜ੍ਹ ਜਾਂਦਾ ਹੈ। ਕੁਦਰਤ ਨੇ ਇੱਕ ਨਿਯਮ ਬਣਾਇਆ, ਜਦੋਂ ਪਹਿਲਾਂ ਕਿਸੇ ਜ਼ਮਾਨੇ 'ਚ ਜਦੋਂ ਦਿਨ ਚੜ੍ਹ ਜਾਂਦਾ ਲੋਕ ਆਪਣੇ ਕੰਮ ਨੂੰ ਲੱਗ ਚਲੇ ਜਾਂਦੇ ਸੀ, ਦਿਨ ਛਿਪਦਾ ਤਾਂ ਸੀ ਆਪਣੇ ਕੰਮ ਨੂੰ ਆਪਣੇ ਘਰ ਨੂੰ ਵਾਪਸ ਆਉਂਦੇ। ਉਸ ਚੀਜ਼ ਨੂੰ ਮੱਦੇ ਰੱਖਦੇ ਹੋਏ ਆਪਣੇ ਸਿਹਤ ਦਾ ਧਿਆਨ ਰੱਖਣਾ ਚਾਹੀਦਾ। ਤਾਂ ਵੱਧ ਤੋਂ ਵੱਧ ਅਸੀਂ ਵੀ ਉਰੇ ਜੂਸ ਦੀ ਰੇਹੜੀ 'ਤੇ ਆਏ ਹਾਂ, ਜੂਸ ਵਗੈਰਾ ਪੀਂਦੇ ਹਾਂ ਤਾਂ ਉਹਦੇ 'ਚ ਨਾਲੇ ਆਪਣੇ ਦਰਖਤ ਲੱਗੇ ਨੇ, ਇਹਦੀ ਛਾਂ ਥੱਲੇ ਬੰਦਾ ਥੋੜ੍ਹਾ ਠਹਿਰ ਕੇ ਫਿਰ ਅੱਗੇ ਜਿਹੜਾ ਆਪਣੇ ਕੰਮ ਨੂੰ ਨਿਕਲ ਜਾਂਦਾ।
ਬਿਲਕੁਲ, ਡਾਕਟਰ ਸਾਹਿਬਾਨ ਵੀ ਕਹਿੰਦੇ ਨੇ ਕਿ ਗਰਮੀ ਤੋਂ ਬਚਣ ਦੇ ਲਈ ਵੱਧ ਤੋਂ ਵੱਧ ਪਾਣੀ ਪੀਓ, ਗੰਨੇ ਦੇ ਰਸ ਦਾ ਸੇਵਨ ਕਰੋ ਜਾਂ ਫਿਰ ਜਿਸ ਤਰ੍ਹਾਂ ਤਰਬੂਜ ਆਉਂਦਾ, ਤਰਬੂਜ ਦਾ ਸੇਵਨ ਕਰੋ, ਕਿਉਂਕਿ ਪਾਣੀ ਦੀ ਮਾਤਰਾ ਨੂੰ ਘਟਾਉਣ ਦੀ ਬਜਾਏ ਵਧਾ ਦਿੰਦੇ ਨੇ।
ਨਹੀਂ, ਵੇਖੋ ਜਿਹੜੀ ਇਹ ਤਰਲ ਪਦਾਰਥ ਨੇ, ਬਿਲਕੁਲ ਜਦੋਂ ਆਪਾਂ ਨੂੰ ਗਰਮੀ 'ਚ ਹੈ ਉਹਦੇ 'ਚ ਆਪਾਂ ਨੂੰ ਅਹਿਸਾਸ ਹੁੰਦਾ ਹੈ ਪਾਣੀ ਵਗੈਰਾ ਅੱਗੋਂ ਮੁੱਕਣ ਦੀ, ਆਪਾਂ ਨੂੰ ਇਹ ਚੀਜ਼ਾਂ ਦਾ ਇਸਤੇਮਾਲ ਕਰਨਾ ਚਾਹੀਦਾ ਹੈ। ਹੋਰ ਵੀ ਬਥੇਰੇ ਜਿਵੇਂ ਮੌਸਮੀ ਜੂਸ ਹੋ ਗਿਆ ਜਾਂ ਨਿੰਬੂ ਪਾਣੀ, ਇਹ ਕਾਫੀ ਆਪਾਂ ਨੂੰ ਰਾਹਤ ਪ੍ਰਦਾਨ ਕਰਦੇ ਨੇ ਜੀ।
ਜੀ ਬਿਲਕੁਲ, ਇਹਨਾਂ ਦਾ ਕਹਿਣਾ ਕਿ ਤਰਲ ਪਦਾਰਥ ਨੇ ਜੋ ਗਰਮੀ ਤੋਂ ਰਾਹਤ ਦਿਵਾਉਂਦੇ ਨੇ, ਪਰ ਉੱਥੇ ਹੀ ਲੋਕ ਗੰਨੇ ਦੇ ਜੂਸ ਦਾ ਸੇਵਨ ਕਰਦੇ ਹੋਏ ਵਧੇਰੇ ਦਿਖਾਈ ਦਿੰਦੇ ਨੇ। ਸਾਡੇ ਨਾਲ ਹੋਰ ਵੀਰ ਵੀ ਮੌਜੂਦ ਨੇ। ਕੀ ਨਾਮ ਵੀਰੇ?
ਤੀਰਥ ਸਿੰਘ ਜੀ।
ਧੀਰਜ ਜੀ, ਕਿਸ ਤਰ੍ਹਾਂ ਵੇਖਦੇ ਹੋ, ਲਗਾਤਾਰ ਗਰਮੀ ਪੈ ਰਹੀ ਹੈ, ਜੇਕਰ ਕੰਮ ਦੀ ਗੱਲ ਕਰ ਲਈਏ ਤਾਂ ਕਿੰਨਾ ਕੁ ਅਸਰ ਪੈ ਰਿਹਾ ਗਰਮੀ ਦਾ?
ਗਰਮੀ ਦੇਖ ਲਓ ਜੀ ਤੁਸੀਂ, ਸਾਰੇ ਬਾਜ਼ਾਰ ਸੁੰਨੇ ਪਏ ਨੇ ਜੀ, ਦੁਕਾਨਦਾਰੀਆਂ ਠੱਪ ਹੋਈਆਂ ਪਈਆਂ ਨੇਗੀਆਂ। ਸਵੇਰੇ ਸ਼ਾਮ ਦਾ ਗਾਹਕ ਹੈ, ਜਿਸ ਤੋਂ ਬਾਅਦ ਤਾਂ ਘਰਾਂ ਚੋਂ ਲੋਕ ਬਾਹਰ ਹੀ ਨਹੀਂ ਨਿਕਲਦੇ ਹੈਗੇ। ਕੰਮ ਕਾਰ ਤਾਂ ਜਮੀ ਐਂ ਸੋਚੋ ਸਲੰਪ ਕਰਨੀ ਹੈ ਜੀ।
ਬਿਲਕੁਲ, ਤੁਸੀਂ ਗਰਮੀ ਤੋਂ ਬਚਣ ਦੇ ਲਈ ਮੈਨੂੰ ਲੱਗਦਾ ਕਿ ਰਸ ਪੀਣ ਦਾ ਸਹਾਰਾ ਲੈ ਰਹੇ ਹੋ ਵੀ ਸ਼ਾਇਦ ਥੋੜੀ ਬਹੁਤ ਗਰਮੀ ਤੋਂ ਰਾਹਤ ਮਿਲ ਜਾਵੇ।
ਹਾਂ ਜੀ, ਪਰ ਐਂ ਲਿਕੁਇਡ ਪੀਣਾ ਚਾਹੀਦਾ ਜੀ। ਜੂਸ ਹੋ ਗਿਆ, ਲੱਸੀ ਹੋ ਗਈ, ਪਾਣੀ। ਆਪਾਂ ਨੂੰ ਡਾਕਟਰ ਵੀ ਦੱਸਦੇ ਨੇ ਕਿ ਵੱਧੋ ਵੱਧ ਸਭ ਕੁਝ ਲਿਕੁਇਡ ਵੱਧੋ ਵੱਧ ਪੀਓ ਜੀ। ਇਸ ਕਾਰਨ ਜੂਸ ਦਾ ਸੇਵਨ ਕਰਨ ਆਏ ਸੀਗੇ ਜੀ ਕਿ ਹੁਣ ਜੂਸ ਪੀਵਾਂਗੇ। ਅੱਜ ਤੁਸੀਂ ਨਾਲ ਪੀਓ ਜੀ। ਆਓ ਮਹਾਰਾਜ, ਜੂਸ ਪੀਏ।
ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਗਰਮੀ ਦੇ ਕਾਰਨ ਬੇਸ਼ੱਕ ਕੰਮ ਤੇ ਬੜਾ ਅਸਰ ਪਿਆ, ਲੋਕ ਬਹੁਤੇ ਹੁਣ ਬਾਜ਼ਾਰਾਂ ਦੇ ਵਿੱਚ ਦਿਖਾਈ ਨਹੀਂ ਦੇ ਰਹੇ, ਸੜਕਾਂ ਸੁਨਸਾਨ ਪਈਆਂ ਨੇ। ਪਰ ਜੇਕਰ ਗੰਨੇ ਵਾਲੀ ਸਟਾਲ ਦੀ ਗੱਲ ਕਰ ਲਈਏ ਤਾਂ ਗਰਮੀ ਤੋਂ ਬਚਣ ਦੇ ਲਈ ਲਗਾਤਾਰ ਇੱਥੇ ਜੋ ਸੰਗਰੂਰ ਵਾਸੀ ਨੇ ਪਹੁੰਚ ਰਹੇ। ਵੀਰ ਨਾਲ ਵੀ ਗੱਲ ਕਰ। ਕੀ ਨਾਮ ਵੀਰੇ?
ਸੋਹਣ ਵੀਰੇ।
ਸੋਹਣ, ਹੁਣੀ ਹੁਣੀ ਗੰਨੇ ਦਾ ਰਸ ਦਾ ਸੇਵਨ ਕੀਤਾ, ਮੈਨੂੰ ਲੱਗਦਾ ਕਿ ਵੀ ਗਰਮੀ ਕਿਤੇ ਨਾ ਕਿਤੇ ਘਟ ਜੇ, ਕਿਉਂਕਿ ਕਾਲੀਆਂ ਐਨਕਾਂ ਵੀ ਲਾਈਆਂ ਨੇ।
ਵੀਰੇ, ਧੁੱਪ ਕਰਕੇ ਲਾ ਰੱਖੇ ਨੇ, ਗਰਮੀ ਜ਼ਿਆਦੇ ਹੈ ਤੇ ਆਪਾਂ ਤਾਂ ਜੇ ਸੱਚ ਦੱਸੀਏ, ਆਪਣਾ ਤਾਂ ਮਾਲ ਖਤਮ ਹੁੰਦਾ, ਉਹ ਖੜ ਜਾਂਦਾ ਠੰਡਾ ਪੀ ਕੇ, ਠੀਕ ਹੈ, ਗੰਨੇ ਦਾ ਜੂਸ ਪੀ ਕੇ।
ਬਿਲਕੁਲ, ਜੇਕਰ ਗੱਲ ਕੀਤੀ ਜਾਵੇ ਤਾਂ ਕਹਿੰਦੇ ਨੇ ਕਿ ਗਰਮੀ ਤੋਂ ਬਚਣ ਦੇ ਲਈ ਜਿੱਥੇ ਕਾਲੀਆਂ ਐਨਕਾਂ ਦਾ ਸੇਵਨ ਕੀਤਾ। ਵੀਰ ਨਾਲ ਵੀ ਗੱਲ ਕਰਦੇ। ਕੀ ਨਾਮ ਵੀਰੇ?
ਮੇਰਾ ਕੁਲਦੀਪ ਰਾਮ ਹੈ ਜੀ।
ਕੁਲਦੀਪ, ਗਰਮੀ ਤਾਂ ਬੜੀ ਪੈ ਰਹੀ ਆ, ਗਰਮੀ ਦੇ ਮੌਸਮ ਵਿੱਚ ਤਾਂ ਲੋਕ ਵਧੇਰੀ ਗਿਣਤੀ ਦੇ ਵਿੱਚ ਜੂਸ ਪੀਣ ਆ ਰਹੇ ਹੋ।
ਹਾਂਜੀ, ਸਵੇਰੇ ਸ਼ਾਮ ਜ਼ਿਆਦਾ ਭੀੜ ਹੁੰਦੀ ਹੈ ਜੀ। ਦੁਪਹਿਰ ਵੇਲੇ ਥੋੜ੍ਹਾ ਜਿਹਾ ਘੱਟ ਹੁੰਦਾ, ਕਿਉਂਕਿ ਦੁਪਹਿਰ 'ਚ ਬਾਜ਼ਾਰ 'ਚ ਥੋੜ੍ਹਾ ਰਸ਼ ਵੀ ਘੱਟ ਹੁੰਦਾ ਗਰਮੀ ਕਾਰਨ। ਸ਼ਾਮ ਨੂੰ ਅਤੇ ਸਵੇਰੇ ਵਧੀਆ ਕੰਮ ਹੁੰਦਾ ਜੀ ਅਤੇ ਲੋਕ ਵਧੀਆ ਜੂਸ ਪੀ ਕੇ ਜਾਂਦੇ ਨੇ ਸ਼ਾਮ ਅਤੇ ਸਵੇਰੇ। ਹੁਣ
ਕੁਲਦੀਪ, ਜੇਕਰ ਗੱਲ ਕੀਤੀ ਜਾਵੇ ਤਾਂ ਕੀ ਕੁਝ ਪਾਇਆ ਜਾਂਦਾ ਗੰਨੇ ਤੋਂ ਇਲਾਵਾ ਇਸ ਦੇ ਵਿੱਚ?
ਗੰਨੇ ਦੇ ਵਿੱਚ ਦੇਖੋ ਜੀ, ਇਹਦੇ ਵਿੱਚ ਇੱਕ ਤਾਂ ਨਿੰਬੂ ਅਤੇ ਪੁਦੀਨਾ ਅਤੇ ਬਾਕੀ ਆਪਣਾ ਠੰਡਾ ਕਰਨ ਵਾਸਤੇ ਬਰਫ਼ ਪਾਉਂਦੇ ਹਾਂ ਜੀ ਅਤੇ ਗੰਨੇ ਦੇ ਜਿਵੇਂ ਨਮਕ ਪਾ ਕੇ, ਕਾਲਾ ਨਮਕ ਪਾ ਕੇ, ਹਾਜ਼ਮੇਦਾਰ ਬਣਾ ਕੇ ਫਿਰ ਲੋਕਾਂ ਨੂੰ ਆਪਾਂ ਦਿੰਦੇ ਹਾਂ ਜੀ। ਅਤੇ ਲੋਕ ਕਾਫੀ ਟਾਈਮ ਤੋਂ ਮੈਨੂੰ ਇਹ ਕੰਮ ਕਰਦੇ ਨੂੰ ਹੋ ਗਏ ਜੀ, ਵਧੀਆ ਠੀਕ ਚੱਲਦਾ ਜੀ ਕੰਮ, ਲੋਕ ਵਧੀਆ ਜੂਸ ਪੀਣ ਆਉਂਦੇ ਨੇ ਜੀ। ਔਰ ਗੰਨੇ ਦੇ ਜੂਸ ਵਿੱਚ ਹੋਰ ਚੀਜ਼ਾਂ, ਇੱਕ ਚੀਜ਼ਾਂ ਛੱਡੋ ਜੀ, ਬਹੁਤ ਤੱਤ ਨੇ ਜੀ। ਇਕੱਲਾ ਆਪਾਂ ਨਿੰਬੂ ਪੁਦੀਨਾ ਚਲੋ ਕਹਿ ਦਈਏ ਪਾ ਦਿੰਦੇ ਹਾਂ, ਪਰ ਇਸ ਤੋਂ ਇਲਾਵਾ ਵੀ ਉਹਦੇ ਵਿੱਚ ਗੰਨੇ ਦੇ ਬਹੁਤ ਜਿਹੜੇ ਆਪਣੇ ਆਪਣੇ ਵਾਸਤੇ ਬਹੁਤ ਵਧੀਆ ਲਾਭਦਾਇਕ ਹੁੰਦੇ ਨੇ, ਜਿਵੇਂ ਬਹੁਤ ਚੀਜ਼ਾਂ ਗਿਣਾ ਦੀ ਜਿਹਨੂੰ ਆਪਣੇ ਇੰਸਟੈਂਟ ਐਨਰਜੀ ਇੱਕ ਤਰ੍ਹਾਂ ਦਾ ਇਹ ਗੰਨੇ ਦਾ ਜੂਸ ਦਿੰਦਾ ਜੀ ਆਪਾਂ ਨੂੰ।
ਜੀ ਬਿਲਕੁਲ, ਵੀਰ ਦਾ ਕਹਿਣਾ ਕਿ ਗੰਨੇ ਦੇ ਰਸ ਦੇ ਨਾਲ ਜਿੱਥੇ ਨਿੰਬੂ ਪਾਇਆ ਜਾਂਦਾ, ਪੁਦੀਨਾ ਪਾਇਆ ਜਾਂਦਾ, ਹਾਜ਼ਮੇਦਾਰ ਮਸਾਲੇ ਪਾਏ ਜਾਂਦੇ। ਤੁਸੀਂ ਵੇਖ ਵੀ ਸਕਦੇ ਹੋ ਜੋ ਸੰਗਰੂਰ ਵਾਸੀ ਨੇ ਗਰਮੀ ਤੋਂ ਬਚਣ ਦੇ ਲਈ ਜਿਸ ਤਰ੍ਹਾਂ ਮੈਂ ਗੱਲ ਕਰ ਰਿਹਾ ਸੀ ਕਿ ਗੰਨੇ ਦੇ ਰਸ ਦਾ ਸੇਵਨ ਕਰਦੇ ਹੋਏ ਨਜ਼ਰ ਆ ਰਹੇ ਨੇ। ਗੱਲ ਵੀ ਕਰਾਂਗੇ। ਕੀ ਨਾਮ ਵੀਰੇ?
ਬਹੁਤ ਵਧੀਆ ਹੈ ਗੰਨੇ ਦਾ ਰਸ।
ਕੀ ਨਾਮ ਆ?
ਭਾਵਨਾ ਰਾਣੀ।
ਭਾਵਨਾ, ਗਰਮੀ ਤੋਂ ਬਚਣ ਦੇ ਲਈ?
ਬਹੁਤ ਬਹੁਤ ਵਧੀਆ ਹੈ, ਗੰਨੇ ਦਾ ਰਸ ਮਿਲਦਾ ਇੱਥੋਂ।
ਨਹੀਂ, ਗਰਮੀ ਦੂਰ ਹੋ ਜੂਗੀ ਜਦੋਂ ਪੀ ਲਾਂਗੇ?
ਹਾਂਜੀ, ਜ਼ਰੂਰ ਐਨਰਜੀ ਮਿਲਦੀ ਹੈ ਗੰਨੇ ਦਾ ਰਸ ਪੀਣ ਨਾਲ ਤੇ ਠੰਡਕ।
ਜੀ,
ਮੈਂ ਕਿਹਾ ਐਨਰਜੀ ਡਰਿੰਕ ਹੈ ਇੱਕ ਛੋਟੇ, ਤਾਂ ਮੈਂ ਤਾਂ ਇਸ ਨੂੰ ਪੂਰਾ ਸੀਜ਼ਨ ਪੀਂਦੀ ਹਾਂ, ਜਦੋਂ ਵੀ ਲੰਘਣਾ।
ਕਿਤੇ ਨਾ ਕਿਤੇ ਗਰਮੀ 'ਚ ਬਚਣ ਦੇ ਲਈ ਅਜਿਹੇ ਤਰਲ ਪਦਾਰਥ ਪੀਣੇ ਚਾਹੀਦੇ ਨੇ।
ਸਰੀਰ ਨੂੰ ਅੱਛਾ ਮਿਲਦਾ। ਏਸੀਆਂ ਦੀ ਗਰਮੀ ਬਹੁਤ ਹੋਈ ਪਈ ਹੈ ਨਾ, ਬਾਹਰ ਮੱਚਣ ਲੱਗ ਰਹੀ ਹੈ ਧਰਤੀ, ਤਾਂ ਉਹ ਤਾਂ ਘੱਟ ਕਰਦੇ ਨਹੀਂ, ਪਰ ਆਪਾਂ ਨੂੰ ਬਚਣ ਵਾਸਤੇ ਤਾਂ ਕੁਛ ਕਰਨਾ ਪੈਣਾ ਹੀ ਨਾ, ਇਸ ਕਰਕੇ।
ਜੀ ਬਿਲਕੁਲ, ਤੁਸੀਂ ਉਹ ਵੀ ਹੋਰ ਵੀਰ ਵੀ ਵੇਖ ਸਕਦੇ ਹੋ ਕਿ ਗਰਮੀ ਤੋਂ ਬਚਣ ਦੇ ਲਈ ਗੰਨੇ ਦਾ ਰਸ ਹੋਵੇ ਜਾਂ ਫਿਰ ਲੱਸੀ ਹੋਵੇ ਜਾਂ ਫਿਰ ਦਹੀਂ ਦੀ ਲੱਸੀ ਹੋਵੇ ਜਾਂ ਫਿਰ ਨਿੰਬੂ ਪਾਣੀ ਹੋਵੇ, ਅਜਿਹੇ ਤਰਲ ਪਦਾਰਥ ਗਰਮੀ ਤੋਂ ਬਚਣ ਦੇ ਲਈ ਸੇਵਨ ਕੀਤੇ ਜਾਂਦੇ ਨੇ। ਵੀਰ ਨਾਲ ਵੀ ਗੱਲ ਕਰ ਰੱਖੀ ਨਾ ਵੀਰੇ।
ਹੀਰਾ ਸਿੰਘ।
ਵੀਰੇ, ਗੰਨੇ ਦੇ ਰਸ ਦਾ ਸੇਵਨ ਕਰ ਰਹੇ ਹੋ, ਕਹਿੰਦੇ ਗਰਮੀ ਬੜੀ ਪੈ ਰਹੀ ਹੈ, ਉਹ ਤੋਂ ਬਚਣ ਦੇ ਲਈ?
ਹਾਂਜੀ ਹਾਂਜੀ ਹਾਂਜੀ, ਠੰਡ ਪੈਂਦੀ ਇਹਦੇ ਨਾਲ। ਹਾਂਜੀ, ਆਨੰਦ ਆਉਂਦਾ ਉਸ ਤਰ੍ਹਾਂ ਵੀ। ਗੰਨੇ ਦਾ ਰਸ ਹੈ ਹੀ ਬੜੀ ਵਧੀਆ ਚੀਜ਼ ਹੈ। ਹਾਂਜੀ, ਬਹੁਤ ਵਧੀਆ।
ਬਿਲਕੁਲ, ਵੀਰ ਦਾ ਕਹਿਣਾ ਕਿ ਗਰਮੀ ਤੋਂ ਬਚਣ ਦੇ ਲਈ ਰਸ ਦਾ ਸੇਵਨ ਕੀਤਾ ਜਾ ਰਿਹਾ। ਉੱਥੇ ਹੀ ਜੇਕਰ ਗੱਲ ਕਰ ਲਈਏ ਤਾਂ ਤੁਸੀਂ ਵੇਖ ਸਕਦੇ ਹੋ ਗਰਮੀ ਤੋਂ ਬਚਣ ਦੇ ਲਈ ਆਪਣੇ ਆਪ ਨੂੰ ਪੂਰਾ ਢੱਕਿਆ ਹੋਇਆ। ਜੇਕਰ ਬੱਚਿਆਂ ਦੀ ਗੱਲ ਕਰ ਲਈਏ ਤਾਂ ਬੱਚਿਆਂ ਦੇ ਸਿਰਾਂ ਦੇ ਉੱਪਰ ਕੱਪੜੇ ਵੀ ਬੰਨੇ ਹੋਏ ਨੇ ਤਾਂ ਜੋ ਗਰਮੀ ਤੋਂ ਬਚਿਆ ਜਾ ਸਕੇ। ਲਗਾਤਾਰ ਮੌਸਮ ਵਿਭਾਗ ਦੀ ਮੰਨੀਏ ਤਾਂ ਮੌਸਮ ਵਿਭਾਗ ਦੇ ਵੱਲੋਂ ਵੀ ਅਲਰਟ ਕੀਤਾ ਜਾ ਰਿਹਾ। ਬੇਸ਼ੱਕ 4 ਜ਼ਿਲ੍ਹਿਆਂ ਦੇ ਵਿੱਚ ਲੂ ਚੱਲਣ ਦੀਆਂ ਗੱਲਾਂ ਕੀਤੀਆਂ ਜਾ ਰਹੀਆਂ ਨੇ, ਪਰ ਉੱਥੇ ਹੀ ਸੰਗਰੂਰ ਦੇ ਵਿੱਚ ਅੱਜ ਥੋੜ੍ਹੀ ਜਿਹੀ ਗਰਮੀ ਤੋਂ ਲੋਕਾਂ ਨੂੰ ਬਿਲਕੁਲ ਰਾਹਤ ਮਿਲ ਰਹੀ ਹੈ, ਕਿਉਂਕਿ ਥੋੜ੍ਹੀਆਂ ਥੋੜ੍ਹੀਆਂ ਹਵਾਵਾਂ ਚੱਲ ਰਹੀਆਂ ਨੇ। ਜਿੱਥੇ ਹਵਾਵਾਂ ਚੱਲਦੀਆਂ ਨੇ ਉੱਥੇ ਲੋਕਾਂ ਨੂੰ ਗਰਮੀ ਤੋਂ ਰਾਹਤ ਮਿਲਦੀ ਆ। ਕੈਮਰਾਮੈਨ ਮੋਹਿਤ ਦੇ ਨਾਲ ਹਰਜੀਤ ਸਿੰਘ।